ਕੀ ਸ- ਕਹਿੰਦੀ ਤੀ ਸੁਨੇਹਾ ਲਾਇਆ ਸੀਗਾ, ਜਾ ਮਾਮਾ ਹੁਣ ਇਹਨੂੰ ਪੁੱਛਾਂ ਕੀ ਕਹਿੰਦੀ ਆ। ਇੱਕ ਇਹਨਾਂ ਦੇ ਆ ਜੱਬ ਜਿਹਾ ਰਹਿੰਦਾ ਕੋਠ ਕੋਠੇ ਤੇ ਚੜਨਾ, ਕੀ ਕਰੀ ਜਾਂਦੀ ਆ ਦੇਖਾਂ ਹੁਣ। ਕਾਹਤੋਂ ਬੁਲਾਇਆ ਮੈਨੂੰ, ਸੁਨੇਹਾ ਦਿੱਤਾਗਾ।
ਇਹਨੂੰ ਵੀ ਸਵਾਦ ਆ ਇਹਦਾ ਸੌਂ ਗਿਆ ਲੈ, ਕੰਮ ਤਾਂ ਇੰਨੇ ਪਏ ਨੇ ਕਰਨ ਵਾਲੇ, ਕੱਲੀ ਦੱਸ ਕਿਵੇਂ ਕਰਾਂ ਲੈ। ਆਹ ਤਾਂ ਸਮਾਤਾ ਵਧੀਆ ਹੋ ਗਿਆ ਲੈ। ਮਾਸੀ ਨੂੰ ਫੋਨ ਕੀਤਾ ਸੀਗਾ ਮੈਂ ਤਾਂ, ਉਹਦੇ ਆਉਂਦੀ ਨੂੰ ਕੰਮ ਧੰਦੇ ਵੀ ਛੇਤੀ ਨਿਬੇੜ ਲਏ। ਹੋਰ ਫਿਰ ਇਹਨੇ ਨਿਬੜਦੇ ਨਹੀਂ ਹੈਗੇ, ਕਾਹਲੀ ਕਾਹਲੀ ਨਾਲ ਨਿਬੇੜਦੇ ਵਧੀਆ। ਆਹ ਸੂਟ 'ਚ ਹੈਗਾ ਇੱਕ ਵਧੀਆ, ਸਵਾ ਲੂੰਗੀ ਉਹ ਤੋਂ ਮਾਸੀ ਤੋਂ, ਪਤਾ ਨਹੀਂ ਆਉਂਦੀ ਹੋਊ ਕਿ ਨਾ। ਉਹ ਆ ਗਈ।
ਉਹਨਾਂ ਨੇ ਤੁਹਾਡੇ ਤਾਂ ਕੋਠੇ ਤੇ ਚੜਨਾ ਹੀ ਔਖਾ ਕਿਰਨਾ।
ਕਿਉਂ, ਕੀ ਹੋ ਗਿਆ ਮਾਸੀ? ਊਂ ਹੀ ਲੱਗਦਾ ਗਾ, ਹੁਣ ਤੂੰ ਕਿੰਨੇ ਦਿਨ ਹੋ ਗਏ ਆਈ ਨਹੀਂ ਹੈਗੀ, ਤਾਂ ਕਰਕੇ ਤੈਨੂੰ ਔਖਾ ਜਿਹਾ ਲੱਗਦਾ।
ਹੋਰ ਹੁਣ ਹੋਰ ਕਈ ਦਿਨ ਤਾਂ ਫਿਰ ਹੋ ਗਏ, ਰੋਜ਼ ਤਾਂ ਆਉਣੀ ਆਗੀ, ਕਈ ਕਈ ਦਿਨ ਹੋ ਗਏ।
ਆਹ ਚਾਰ ਪੰਜ ਦਿਨ ਹੋ ਗਏ, ਕਿੱਥੇ ਆਈ ਹੈਗੀ ਹੁਣ? ਕਿਵੇਂ, ਠੀਕ ਠਾਕ ਤਾਂ ਹੈਗੀ ਆ?
ਤੇ ਠੀਕ ਠਾਕ ਵਧੀਆ।
ਹੋਰ ਘਰੇ ਠੀਕ ਆ ਸਾਰੇ?
ਠੀਕ ਆ ਹਾਂ।
ਚੱਲ ਆਈ ਗਈ ਬਾਬਾ ਹੈ।
ਹੋਰ ਮੈਂ ਕਿਹਾ ਸੁਨੇਹਾ ਦਿੱਤਾ ਸੀਗਾ, ਕੀ ਕਹਿੰਦੀ ਹੈਗੀ? ਤੂੰ ਤਾਂ ਬਾਹਲੇ ਵਾਰੀ ਸੁਨੇਹਾ ਦੇ ਦਿੰਦੀ ਹੈਗੀ ਤੇ ਹਾਰ ਕੇ ਆਉਣਾ ਪੈਂਦਾ ਗਾ।
ਨਹੀਂ ਚੱਲ ਮਾਸੀ, ਤੂੰ ਹੀ ਆ ਮੇਰੀ ਤਾਂ, ਆ ਜੰਨੀ ਆ ਤਾਂ ਫੇਰ ਦੱਸ ਕੀ ਹੁੰਦਾ ਹੈਗਾ।
ਹੂੰ। ਹੁਣ ਆ ਤਾਂ ਜਾਂਦੀ ਹੈਗੀ, ਜੇ ਕੋਈ ਨ- ਸੱਦਦਾ ਮਾਣ ਆਦਰ ਨਾਲ ਮੈਂ ਤਾਂ ਫੇਰ ਆਉਣੀ ਹੈਗੀ।
ਹੋਰ ਹੁਣ ਉਹੀ ਤਾਂ ਗੱਲ ਆ ਮਾਸੀ, ਹੁਣ ਮੋਹ ਆਉਂਦਾ ਗਾ, ਤੈਨੂੰ ਬੁਲਾਉਣੀ ਆ ਕੰਮ ਧੰਦੇ ਨੂੰ, ਹੋਰ ਦੱਸ।
ਹਾਂ, ਤੇ ਜੇ ਹੁਣ ਮਾਣ ਆਦਰ ਨਾਲ ਨਾ ਜਾਵੇ, ਅਗਲਾ ਸੱਦੇ ਨਾ ਜਾਵੇ, ਫਿਰ ਆਕੜ ਭਾਰੀ ਹੋ ਜਾਂਦੀ, ਅਗਲਾ ਕਹਿੰਦਾ ਇਹਦੀ ਇੱਕ ਤਾਂ ਮਾਣ ਆਦਰ ਨਾਲ ਸੱਦ ਦਿਆਂਗੇ।
ਹੂੰ।
ਮੈਂ ਤਾਂ ਫਿਰ ਇਹ ਮਾਰ ਜਾਂਦੀ ਆ ਗੱਲ, ਮੈਂ ਕਹਿ ਦਿੰਦੀ ਅਗਲਾ ਤਾਂ ਮਾਣ ਆਦਰ ਨਾਲ ਸੱਦਦਾ ਗਾ, ਜੇ ਆਪਾਂ ਜਾਵਾਂਗੇ ਨਹੀਂ ਹਨਾ, ਤੇ ਫਿਰ ਇਹ ਗਲਤ ਗੱਲ ਆ ਗਈ।
ਹੂੰ। ਹੂੰ।
ਮਾਣ ਆਦਰ ਕਿਸੇ ਨੂੰ ਕਰਾਉਣਾ ਨਹੀਂ ਆਉਂਦਾ।
ਉਹੀ ਤਾਂ ਗੱਲ ਆ।
ਚਲੋ ਤੂੰ ਸੱਦ ਲੈਨੇ ਭਾਈ, ਮੈਂ ਆ ਜਾਂਦੀ ਆਂਗੀ।
ਚੱਲ ਮਾਸੀ ਆਹੀ ਇੱਥੇ, ਹੋਰ ਕੀ ਲੈ ਜਾਣਾ ਹੈਗਾ ਦੱਸ।
ਹਾਂ, ਕੰਮ ਤੀਗਾ ਕੋਈ? ਕੀ ਕੰਮ ਤੀਗਾ?
ਕੰਮ ਹੀ ਸੀਗਾ, ਫੇਰ ਹੀ ਬੁਲਾਇਆ ਸੀ ਮਾਸੀ।
ਹੂੰ,
ਆਹ ਨਾ ਮੇਰਾ ਸੂਟ ਜਿਹਾ ਚ ਦੇਖੀ, ਲਿਫਾਫੇ ਚ ਹਾਂ ਪਿਆ ਹੈਗਾ।
ਦੇਖਾਂ।
ਨਹੀਂ ਮੈਂ ਤਾਂ ਕੋਲ ਹੀ ਰੱਖ ਲਿਆ, ਮੈਂ ਕਿਹਾ ਸਵਾ ਲੈਂਦੀ ਹੈਗੀ, ਹੋਰ ਕੀ ਹੈਗਾ।
ਹੂੰ।
ਰਿਵਾਜ ਦਾ ਸੂਟ ਹੈ ਮਾਸੀ, ਦੇਖ ਤੂੰ ਕਿਰਾ ਸਿਉਂਦੇ ਕਿਤੇ ਕੋਈ ਟਾਈਮ ਹੈਗਾ।
ਸੂਟ ਤਾਂ ਰਿਵਾਜ ਦਾ ਹੀ ਆ। ਆ ਵਿੱਚ ਮੇਚੇ ਵਾਲਾ ਪਾ ਕੇ ਧਰਤਾ ਹੈ।
ਹੋਰ।
ਆ ਲਾਉਣਾ ਹੈ?
ਇਹ ਲਾਉਣੀ ਹੈਗੀ।
ਲਾਉਣ ਵਾਲਾ ਸੂਟ ਆ?
ਹੂੰ।
ਲੈ, ਸੂਟ ਤਾਂ ਤੇਰਾ ਸੋਹਣਾ, ਸੂਟ ਤਾਂ ਬਰਬਰੀ ਦਾ ਸੋਹਣਾ ਗਾ ਹਨਾ।
ਸੋਹਣਾ ਹੈਗਾ। ਹੂੰ ਹੂੰ।
ਹੂੰ, ਸੂਟ ਤਾਂ ਤੇਰਾ ਵਧੀਆ ਹੈਗਾ।
ਇਹ ਸੂਟ ਮੈਨੂੰ ਪਸੰਦ ਆ ਗਿਆ ਮਾਸੀ, ਮੈਂ ਲੈ ਕੇ ਆਈ ਸੀਗੀ ਇਹ ਮੰਡੀੋਂ।
ਹੂੰ,
ਮੈਨੂੰ ਇਸ ਕਢਾਈ ਜਿਹੀ ਤੇ ਸੋਹਣੀ ਲੱਗੀ, ਮੈਂ ਕਿਹਾ ਭਰਮੀ ਜਿਹੀ ਕਢਾਈ ਹੈਗੀ, ਸੋਹਣੀ ਹੈਗੀ, ਮੈਂ ਕਿਹਾ ਦੇਖਣਾ।
ਸੋਹਣਾ ਸੂਟ ਤਾਂ, ਹਾਂ ਬਹੁਤ ਸੋਹਣਾ ਹੈਗਾ।
ਤੇ ਹੁਣ ਫਿਰ ਤੂੰ ਐਂ ਕਰੀ, ਤੂੰ ਬਣਾਈ ਦੇ ਇਹਨੂੰ।
ਅੜੀਏ ਬਣਾਉਣ ਦਾ ਮੇਰਾ ਕਿਹੜਾ ਟਾਈਮ ਜਿਹਾ ਲੱਗੂ, ਪਏ ਨੇ ਮੇਰੇ ਕੋਲ ਕਈ ਸੂਟ ਜੇ, ਮੈਂ ਕਿਹਾ ਚੱਲ ਉਹ ਬਣਾ ਦਿੰਦੀ।
ਹੂੰ। ਚੱਲ ਇੱਕ ਮੇਰਾ ਕੱਢ ਦੇ ਵਿੱਚ ਦੀ ਕੋਈ ਨੇਰੇ ਸਵੇਰੇ, ਹੋਰ ਕੀ ਹੈਗਾ।
ਲੋਕੀ ਤੂੰ ਕਾਹਲ ਵਾਲੀ ਕਰਨ ਲੱਗ ਜਾਂਦੇ ਆਗੇ।
ਕਾਹਲ ਤਾਂ ਮਾਸੀ ਹੁਣ ਆਇਆ ਕਿਤੇ ਪਾਇਆ ਜਾਊਗਾ, ਕੀ ਪ੍ਰੋਗਰਾਮ ਆ ਜਾਂਦਾ ਗਾ ਤੁਰ ਤਰ੍ਹਾਂ ਦੱਸ। ਇਹ ਮੈਨੂੰ ਕਲਰ ਜਿਹਾ ਵਧੀਆ ਲੱਗਿਆ, ਸੋਹਣਾ ਲੱਗਿਆ, ਮੈਂ ਕਿਹਾ ਚੱਲ ਮੈਂ ਲੈ ਹੀ ਲੈਣੀ ਹੈਗੀ।
ਚੱਲ ਸਿਉਂ ਤਾਂ ਦੇਊਂਗੀ ਮੈਂ, ਹੋਰ ਕੀ ਕਰੂੰਗੀ, ਸਿਉਂਗੀ।
ਤੇ ਮੈਂ ਤਾਂ ਮਾਸੀ ਵਿੱਚ ਹੀ ਮੇਚੇ ਵਾਲਾ ਪਾ ਕੇ ਰੱਖਤਾ ਸੀਗਾ, ਮੈਂ ਕਿਹਾ ਮਾਸੀ ਜਦੋਂ ਆਈ ਮੈਂ ਕਿਹਾ ਉਹਨੂੰ ਫੜਾ ਦੂੰਗੀ, ਆਪੇ ਸਿਉਂ ਲੂਗੀ।
ਹੂੰ, ਸਿਉਂ ਦੂੰਗੀ ਕੋਈ ਨੀ।
ਹੋਰ।
ਸੂਟ ਦਾ ਹੀ ਕੰਮ ਤੀਗਾ?
ਸੂਟ ਦਾ ਹੀ ਕੰਮ ਸੀਗਾ, ਹਾਂ। ਹੋਰ ਮੈਂ ਕਿਹਾ ਚੱਲ ਦੇਖ ਜੂਗੀ ਨਾਲੇ, ਤੇ ਨਾਲੇ ਮੈਂ ਕਿਹਾ ਚੱਲ ਦੋ ਮਿੰਟ ਆ ਜੂਗੀ, ਕਿੰਨੇ ਦਿਨ ਹੋ ਗਏ ਉਹਨੂੰ ਆਈ ਨੂੰ।
ਅੱਛਾ, ਚੱਲ ਫਿਰ ਮੈਂ ਸਿਉਂ ਕੇ ਲਿਆ ਦੂੰਗੀ, ਚੰਗਾ ਸਿਉਂ ਦੂੰਗੀ ਫਿਰ ਮੈਂ।
ਚੰਗਾ।
ਹਾਂ, ਹੋਰ ਫਿਰ ਮੈਂ ਜਾਂਦੀ ਹਾਂ ਹੁਣ, ਕਵੇਲਾ ਹੋ ਰਿਹਾ ਗਾ ਫਿਰ ਲੀੜੇ ਤਾਂ ਫਿਰ ਸਿਉਂ ਕੇ ਲਿਆ ਦੂੰਗੀ। ਇੱਕ ਅੱਧਾ ਸੂਟ ਮੇਰੇ ਕੋਲੇ ਪਿਆ ਤੇ ਸਿਉਣ ਵਾਲਾ, ਮੈਂ ਕਿਹਾ ਚੱਲ ਸਿਉਂ ਕੇ ਚੱਲ ਜਾ ਕੇ ਆਉਂਦੀ।
ਅੱਛਾ, ਕਿਉਂਕਿ ਵਿੱਚ ਕੋਈ ਹੋਰ ਕੰਮ ਕਰਨ ਲੱਗ ਜਾਂਦੀ ਆ।
ਹੋਰ ਤਾਂ ਮੈਂ ਕੀ ਕੰਮ ਕਰਨੇ ਨੇ, ਘਰ ਦੇ ਕੰਮ ਹੀ ਕਰਦੀ ਹੈਗੀ। ਘਰ ਦੇ ਕੰਮ ਕਰਕੇ ਫਿਰ ਇੱਕ ਅੱਧਾ ਲੀੜਾ ਸਿਉਣ ਲੱਗ ਜਾਂਦੀ ਹੈਗੀ, ਸਿਉਂ ਲੈਂਦੀ ਹੈਗੀ।
ਹੂੰ।
ਮੈਂ ਕਹਿੰਦੀ ਨਹੀਂ ਕੋਈ ਕਦੇ ਆਪਦਾ ਹੋ ਜਾਂਦਾ, ਕਦੇ ਕਈ ਵਾਰ ਕਿਸੇ ਦਾ ਆ ਜਾਂਦਾ ਗਾ।
ਉਹ ਫਿਰ ਆਇਆ ਹੋਈ ਗੱਲ, ਫਿਰ ਮੰਗਦੇ ਆ ਅਗਲੇ।
ਹੋਰ ਕੰਮ ਕਰਦੇ ਤਾਂ ਆਪ ਥੱਕਦੇ ਨਹੀਂ ਹੁੰਦੇ ਆਪਾਂ।
ਹੋਰ। ਹੂੰ।
ਤੇ ਫਿਰ ਮੈਂ ਕਹਿੰਦੀ ਨਹੀਂ ਚੱਲ ਜੇ ਕੰਮ ਆਉਂਦਾ ਘਰੇ ਬੈਠਿਆਂ ਨੂੰ, ਚੱਲ ਜਿੰਨਾ ਕੁ ਆਉਂਦਾ ਉਨਾ ਕੁ ਸਿਉਂ ਲੈਂਦੇ ਹੈਗੇ।
ਉਹੀ ਤਾਂ ਗੱਲ ਹੈ, ਚੱਲ ਵਧੀਆ ਹੈਗਾ। ਹੋਰ।
ਹਾਂ ਚੱਲ ਸਿਉਂ ਦੂੰਗੀ, ਤੇਰਾ ਤਾਂ ਸਿਉਂਗੀ, ਤੂੰ ਤਾਂ ਹੁਣ ਸਮਿਆ ਲੈਂਦੀ ਹੈ ਹਨਾ।
ਹੋਰ ਮਾਸੀ, ਹੁਣ ਤੂੰ ਹੀ ਸਿਉਂ ਕੇ ਦਿੰਦੀ ਆ, ਤੇ ਇੱਥੋਂ ਬਿਨਾਂ ਮੇਰੇ ਫਿੱਟ ਵੀ ਨਹੀਂ ਆਉਂਦੇ ਕਿਸੇ ਦੇ ਫਿਰ।
ਹੂੰ ਹੂੰ।
ਚੱਲ ਮਾਸੀ, ਆਣ ਕੇ ਵਧੀਆ ਬਣਾ ਦੀ ਚੰਗਾ।
ਨਾ ਕੋਈ ਨਾ, ਬਣਾ ਦੂੰ ਵਧੀਆ। ਚੰਗਾ ਫਿਰ ਮੈਂ ਤਾਂ ਜਾਂਦੀ ਆ ਬਸ ਚਾਹ ਨੂੰ ਕੀ ਹੈਗਾ, ਫਿਰ ਮੈਂ ਹੁਣ ਸਿਉਂ ਦੂੰਗੀ।
ਹੋਰ ਨਹੀਂ, ਮੈਂ ਚਾਹ ਬਣਾ ਕੇ ਲਿਆਉਣੀ ਮਾਸੀ, ਬਹਿ ਜਾ। ਚੰਗਾ, ਚੱਲ ਵਧੀਆ ਹੈਗਾ, ਸੂਟ ਤਾਂ ਮਾਸੀ ਲੈ ਗਈ, ਹੁਣ ਆਪੇ ਸਿਉਂ ਕੇ ਲਿਆ ਦੂਗੀ। ਚੱਲ ਮੈਥੋਂ ਕਿੱਥੇ ਮੱਥਾ ਵੱਜਦਾ ਹੈਗਾ ਦੱਸ। ਹੋਰ ਵਧੀਆ, ਚੱਲ ਇੰਨੇ ਕੁ ਹੋਰ ਕੰਮ ਦੇਖੂੰਗੀ। ਮਾਸੀ ਤਾਂ ਵਧੀਆ ਕਰ ਹੀ ਜਾਂਦੀ ਆ ਕੰਮ, ਕਿਸੇ ਕੰਮ ਨੂੰ ਵੀ ਨੀ ਜਵਾਬ ਦਿੰਦੀ ਹੈਗੀ। ਉਹਦੀ ਜੇ ਮੈਂ ਕਹਿ ਦਿੰਦੀ ਆ ਤਾਂ ਉਹਦੀ ਕਰ ਦਿੰਦੀ ਹੈਗੀ। ਚੱਲ ਨੀ ਵਧੀਆ, ਮੇਰਾ ਸੂਟ ਸਿਉਂਤਾ ਜਾਊਗਾ, ਲੈ ਵੀ ਸਿਉਂ ਗਿਆ, ਹੁਣ ਮੈਂ ਇੰਨੇ ਹੋਰ ਕੰਮ ਕਰ ਲਾਂ ਆਪਦੇ, ਸੂਟ ਵੀ ਬਣ ਜੂ ਚੱਲ ਮੇਰਾ।
ਲੈ ਨੀ ਮੈਂ ਬੈਠਾ ਮਸ਼ੀਨ ਤੇ ਹੁਣ ਸੂਟ ਦਾ ਉਹਦਾ ਲੈਤਾ ਕੱਟ, ਚੱਲ ਸਿਉਂ ਦਿੰਨੀ ਆ, ਭਰ ਦਿੰਨੀ ਆ ਤੋਪਾ, ਹੋਰ ਕੀ ਕਰਾਂ, ਜਵਾਬ ਨਹੀਂ ਦਿੱਤਾ ਜਾਂਦਾ, ਮੈਂ ਕੀ ਕਰਾਂ, ਕੰਮ ਤਾਂ ਮੇਰੇ ਇੰਨੇ ਪਏ ਨੇਗੇ ਕਰਨ ਵਾਲੇ। ਬਸ ਫਿਰ ਜਦੋਂ ਉਹ ਕਹਿ ਦਿੰਦੀ ਆ ਮਾਸੀ ਮੇਰਾ ਸੂਟ ਬਣਾ ਦੇ, ਮੈਨੂੰ ਹੁਣ ਫਿਰ ਬਣਾਉਣਾ ਪੈਂਦਾ। ਕਹਿੰਦੇ ਨੇ ਚੱਲ ਹਨਾ ਵੀ ਕੀ ਹੁੰਦਾ ਗਾ, ਫਿਰ ਬੰਦਾ ਔਖੇ ਹੋ ਲਾਂਗੇ। ਸੂਟ ਤਾਂ ਐਨਕ ਲਾਵਾਂ ਪਹਿਲਾਂ ਮੈਂ ਤਾਂ ਹੁਣ ਸੂਟ ਬਣਾ ਹੀ ਦੇਵਾਂ ਉਹਦਾ, ਮੈਂ ਫਿਰ ਭਰੀ ਦੇਵਾਂ ਤੋਪਾ, ਰੀਲ ਦੇਖਾਂ। ਲੈ ਭਾਂਡੇ ਤਾਂ ਮੈਂ ਦਿੱਤੇ ਧੋ, ਮਾਂਜ ਤੇ ਭਾਂਡੇ। ਪਤਾ ਨਹੀਂ ਕਿਰਨਾ ਕੀ ਕਹਿੰਦੀ ਤੀ, ਮੈਨੂੰ ਤਾਂ ਸੁਨੇਹਾ ਦਿੱਤਾ ਤੀਗਾ, ਕਹਿੰਦੀ ਮਾਸੀ ਆ ਕੇ ਜਾਈਂ, ਪਤਾ ਨੀ ਸੂਟ ਹੀ ਨਾ ਕਹਿੰਦੀ ਹੋਵੇ ਵੀ ਮੇਰਾ ਸੂਟ ਚੱਕ ਲੈ। ਬਾਹਲੀ ਕਾਹਲ ਕਰਦੀ ਹੈਗੀ ਵੀ ਜਦੋਂ ਹੁਣ ਤੇਥੋਂ ਮੈਂ ਕਿਹੜਾ ਪੈਸੇ ਲੈਣੇ ਹੈਗੀ ਦੱਸ, ਟਕਿਆਈ ਨਾਲ ਸਿਉਂ ਦੂੰਗੀ। ਫਿਰ ਫੜਾ ਕੇ ਸੂਟ ਬਸ ਫੋਨ ਤੇ ਫੋਨ, ਸੁਨੇਹੇ ਤੇ ਸੁਨੇਹਾ ਲਾਈ ਜਾਊਗੀ, ਛੇਤੀ ਫੜਾ ਜਾ ਮੇਰਾ ਸੂਟ, ਛੇਤੀ ਫੜਾ ਜਾ ਸੂਟ। ਦੱਸ ਕੀ ਐਡੀ ਅੱਚ ਵੀ ਦੱਸ ਤੈਨੂੰ ਉਹ ਕਰਦੀ ਹੈਗੀ ਤੂੰ, ਜਿਹੜੇ ਤੇਥੋਂ ਪੈਸੇ ਲੈਂਦੀ ਆ ਟੇਲਰਨੀ ਆ, ਉਹ ਵੀ ਨੀ ਇੰਨੀ ਕਾਹਲ ਨਾਲ ਸਿਉਂ ਕੇ ਦਿੰਦੀਆਂ ਹੈਗੇ। ਮੈਂ ਤਾਂ ਤੇਥੋਂ ਸਹੁਰੀਏ ਕਦੇ ਕਦੇ ਪੈਸਾ ਵੀ ਨਹੀਂ ਮੰਗਿਆ, ਜਿੰਨੇ ਸੂਟ ਤੇਰੇ ਸਿਉਣੀ ਆਈ ਸਿਉਂ ਕੇ ਦਿੰਦੀ ਹੈਗੀ, ਫਿਰ ਵੀ ਇੰਨੀ ਕਾਹਲ ਕਰਦੀ ਹੈਗੀ। ਚੱਲ ਸਿਉਂ ਤਾਂ ਸੂਟ ਤਾਂ ਮੈਂ, ਮੈਨੂੰ ਪਤਾ ਉਹ ਕਾਹਲੀ ਵਾਹਲੀ ਹੈਗੀ, ਤਾਂ ਕਰਕੇ ਫਿਰ ਮੈਂ ਛੇਤੀ ਸਿਉਂ ਦਿੰਦੀ ਹਾਂ। ਮੇਰੇ ਤਾਂ ਦਾ ਪਾਣੀ ਆ ਦਾ ਟੱਬ ਭਰਿਆ ਪਿਆ ਗਾ, ਟੈਂਕੀ 'ਚ ਪਾਉਣਾ ਤੀਗਾ, ਪਤਾ ਨਹੀਂ ਕਿੰਨਾ ਕੁ ਟੈਂਕੀ 'ਚ ਕਿੰਨਾ ਕੁ ਨਾ, ਦੇਖਾਂ ਟੈਂਕੀ 'ਚ ਪਾ ਹੀ ਦੇਵਾਂ ਫਿਰ ਮੈਂ। ਹੋਰ ਆਪਦੇ ਕੰਮ ਵੀ ਰਹਿ ਜਾਂਦੇ ਨੇ, ਟੈਂਕੀ 'ਚ ਪਾਉਣਾ ਪਊਗਾ, ਇਹ ਤਾਂ ਟੱਬ ਭਰਿਆ ਪਿਆ ਹੈਗਾ।
ਪਾਣੀ ਪਾ ਕੇ ਫੇਰ ਹੀ ਫੜਾ ਕੇ ਆਉਂਗੀ ਸੂਟ, ਹਜੇ ਨਹੀਂ ਮੈਂ ਜਾਂਦੀ ਹੈਗੀ। ਪਹਿਲਾਂ ਮੈਨੂੰ ਹੁਣ ਪਾਣੀ ਸਾਂਭ ਲੈਣ ਦੇ। ਦਾਲ ਸਬਜ਼ੀ ਵਧੀਆ ਬਣ ਜਾਂਦੀ ਟੂਟੀ ਦੇ ਪਾਣੀ, ਚਾਹ ਵਧੀਆ ਬਣਦੀ ਹੈਗੀ। ਤੇ ਆਹ ਮੋਟਰਾਂ ਦਾ ਤਾਂ ਪਾਣੀ ਪਤਾ ਨਹੀਂ ਕੀ ਹੋ ਗਿਆ, ਸੋਰਾ ਹੀ ਸੋਰਾ ਹੈਗਾ ਪਾਣੀ 'ਚ। ਚਾਹ ਪਾਣੀ ਨਹੀਂ ਵਧੀਆ ਬਣਦਾ, ਦਾਲ ਸਬਜ਼ੀ ਦਾ ਰੰਗ ਨਹੀਂ ਬਣਦਾ, ਹੋਰ ਹੀ ਕਾਲੀ ਕਾਲੀ ਬਣ ਜਾਂਦੀ ਹੈਗੀ। ਸੂਟ ਫੜਾਇਆ ਮੈਂ ਜਾ ਕੇ, ਮੈਂ ਟੀਸਕੇ ਤੇ ਚੜ੍ਹ ਕੇ ਬਹਿ ਜਾਂਦੀ ਹੈਗੀ। ਕੀ ਕਰਿਆ ਜਾਵੇ? ਗੇੜੇ ਤਾਂ ਮੇਰੇ ਬਾਹਲੇ ਲੱਗ ਜਾਂਦੇ ਨੇ, ਉਹ ਐਂ ਤਾਂ ਹੈਗਾ ਗਾ, ਚੱਲ ਗੇੜੇ ਲੱਗ ਜਾਂਦੇ ਨੇਗੇ, ਵਧੀਆ ਸਰੀਰ ਦੀ ਕਸਰਤ ਹੋ ਜਾਂਦੀ ਹੈਗੀ। ਬੈਠੀ ਕੱਟਦੀ।
ਇੱਥੇ ਹੀ ਲਾ ਜਾਂਦਾ ਗਾ ਸਾਰੀਆਂ ਖੇਡਾਂ ਨੂੰ, ਦੱਸ ਖੇਡਦਾ ਨਹੀਂ ਕਰਦਾ ਨਹੀਂ ਹੈਗਾ, ਆਖੋ ਸਾਰਾ ਕੁਛ ਖੋਲ ਖੋਲ ਕੇ ਸੁੱਟੀ ਜਾਂਦਾ ਹੈਗਾ। ਆਈ ਆ ਜਵਾਕ ਯਾਰ। ਚੱਕ ਦੀ ਮੈਂ ਤਾਂ ਤੂੜੀਆਂ ਵੀ ਪਈਆਂ ਰਹਿੰਦੀਆਂ, ਦੱਸ ਕੀ ਕਰਾਂ। ਨਵੀਂ ਤੋਂ ਨਵੀਂ ਕਢਾ ਲੈਂਦਾ ਹੈਗਾ, ਉਹਦੀ ਤੋੜ ਕੇ ਫਿਰ ਕਹਿ ਲੈਂਦਾ ਹੈਗਾ ਟੁੱਟ ਗਈ ਇਹ ਤਾਂ, ਹੋਰ ਕੱਢ ਕੇ ਦੋ ਨਵੀਂ। ਆਹ ਮਸ਼ੀਨ ਤੋਂ ਵੀ ਸਾਰਾ ਕੱਪੜਾ ਹੀ ਲਾਤਾ।
ਆਓ ਫਿਰਦੀ ਹੈਗੀ। ਮੈਂ ਕਿੱਥੇ ਮੰਜੇ ਤੇ ਉੱਧਰ ਬੈਠੀ ਆ ਕਿਤੇ।
ਆ ਮਾਸੀ ਆ ਗਈ। ਕਿਵੇਂ ਮਾਸੀ, ਠੀਕ ਆ?
ਲੈ ਫੜ ਤੇਰਾ ਸੂਟ। ਸਿਉਂ ਤਾਂ ਬਣਾ ਤਾ, ਮੈਂ ਆਖਿਆ ਮੈਂ ਕਿਹਾ ਚੱਲ ਸੂਟ ਤਾਂ ਬਣਾ ਤਾ, ਦੇਖ ਲਈ ਪਾ ਕੇ।
ਬਣਾਤਾ ਹੈ? ਹਾਂ, ਕੋਈ ਨਾ, ਦੇਖ ਲੂੰਗੀ ਪਾ ਕੇ ਤਾਂ।
ਹਨਾ ਹੋਰ ਤੇ ਤੇ ਨਾਲੇ ਪਾ ਕੇ ਦੇਖ ਲਈ।
ਹੋਰ ਚੱਲ ਤੂੰ ਤਾਂ ਵਧੀਆ ਸਿਉਣੀ ਆਂਗੀ, ਵਧੀਆ ਸਿਉਂਤਾ ਹੋਊਗਾ।
ਮੈਂ ਕਿਹਾ ਪਤਾ ਨੀ ਕਾਹਤੋਂ ਸੁਨੇਹਾ ਦਿੱਤਾ ਹੈਗਾ, ਮੈਂ ਕਿਹਾ ਕੀ ਕਹਿੰਦੀ ਹੈਗੀ।
ਸਾਡੇ ਤਾਂ ਮਾਸੀ ਇੱਕ ਹੋਰ ਕੰਮ ਸੀਗਾ ਤੇਰੇ ਤੱਕ ਛੋਟਾ ਜਿਹਾ, ਜੇ ਤੂੰ ਕਰ ਦੇਂਗੀ ਤਾਂ।
ਹਾਂ, ਹੋਰ ਵੀ ਕੰਮ ਆ ਹੁਣ ਇੱਕ ਉਹ?
ਹੋਰ
ਕੀ ਕੰਮ ਆਗਾ ਦੱਸ। ਚੱਲ ਕੋਈ ਨੀ ਕਰ ਦੂੰ, ਮੇਰੇ ਕਰਨ ਵਾਲਾ ਹੋਇਆ ਤਾਂ ਮੈਂ ਕੰਮ ਕਰ ਦੂੰਗੀ।
ਤੇਰੇ ਕੰਮ ਕਰਨ ਵਾਲੀ ਸੀ ਮਾਸੀ, ਤਾਈਓ ਤੈਨੂੰ ਕਿਹਾ ਹੈ।
ਅੱਛਾ।
ਹੋਰ ਆਹ ਨਾ ਇਹਨਾਂ ਨੇ ਲੈ ਕੇ ਦਿੱਤੀਆਂ ਸੀ, ਮੈਂ ਇੱਕ ਦਿਨ ਕਹਿ ਤਾ ਚੁੱਲ੍ਹੇ ਬਿਨਾਂ ਤਾਂ ਮਾਸੀ ਬਾਹਲਾ ਔਖਾ ਹੈਗਾ, ਤੈਨੂੰ ਪਤਾ ਹੁਣ ਠੰਡ 'ਚ ਤਾਂ ਹੋਰ ਕਿੱਥੇ ਚੁੱਲ੍ਹੇ ਦੀ ਅੱਗ ਹਨਾ, ਕਿੱਥੇ ਗੈਸ ਦੀ।
ਹੂੰ ਹੂੰ ਚਲ ਊਂ ਤਾਂ ਸੇਕਿਆ ਜਾਂਦਾ ਗਾ।
ਹੋਰ ਉਹੀ ਤਾਂ ਗੱਲ ਹੈਗਾ, ਉਹੀ ਤਾਂ ਮੈਂ ਕਹਿਣੀ ਹੈਗੀ ਤੈਨੂੰ।
ਹੂੰ
ਲੈ ਮੈਂ ਰੱਖਿਆ ਵਾ ਖਰਚਾ।
ਅਸੀਂ ਵੀ ਮੈਂ ਵੀ ਦੇਖ ਫਿਰ ਉਹ ਹੁਣ ਆਥਣ ਤੜਕੇ ਚੁੱਲ੍ਹੇ 'ਚ ਅੱਗ ਪਾਉਣੀ ਆ, ਰੋਟੀ ਪਕਾਉਣੀ ਆਗੀ।
ਹੋਰ
ਹੋਰ ਫਿਰ ਹੁਣ ਆਇਆ ਨਾਲ ਤਾਂ ਸੇਕਿਆ ਜਾਂਦਾ ਹੈਗਾ, ਨਾਲੇ ਚੱਲ ਕੋਲੇ ਬਹਿ ਕੇ ਅਮ, ਸੇਕ ਲੈਂਦੇ ਨੇ, ਨਾਲੇ ਰੋਟੀ ਟੁੱਕ ਖਾ।
ਹੋਰ ਉਹੀ ਤਾਂ ਗੱਲ ਹੈ, ਨਾ ਰੋਟੀ ਸਬਜ਼ੀ ਬਣ ਜਾਂਦੀ ਹੈਗੀ।
ਹਾਂ, ਤੇ ਚੱਲ ਫਿਰ ਮੈਂ ਬਣਾਉਣਾ ਚੁੱਲ੍ਹਾ ਬਣਾਉਣਾ ਹੈ।
ਹੋਰ ਚੁੱਲ੍ਹਾ ਬਣਾਉਣਾ ਤਾਂ ਉਹ ਤਾਂ ਇੱਟਾਂ ਮੰਗਵਾਈਆਂ ਸੀਗੀਆਂ ਮੈਂ ਨਾ ਤੋਂ। ਹੋਰ ਮਾਸੀ ਜੇ ਤੂੰ ਬਣਾ ਦੇਂਗੀ ਤਾਂ ਫਿਰ ਮਿੱਟੀ ਮੁੱਟੀ ਲਾ, ਮਿੱਟੀ ਮੁੱਟੀ ਵੀ ਲਾ ਦੇਂਗੀ।
ਹੂੰ ਚੱਲ ਬਣਾ ਦਿੰਦੀ ਹਾਂ, ਚੁੱਲ੍ਹਾ ਤਾਂ ਬਣਾ ਦੂੰਗੀ। ਮਿੱਟੀ ਮੰਗਾ ਲਈ ਤੂੰ, ਫਿਰ ਚੁੱਲ੍ਹਾ ਬਣਾ ਜਾਨੀ ਹੈਗੀ।
ਹਾਂ, ਉਹੀ ਤਾਂ ਗੱਲ ਆ ਮਾਸੀ, ਮੈਂ ਤਾਂ ਕਦੇ ਬਣਾਇਆ ਨਹੀਂ ਹੈਗਾ।
ਹਾਂ, ਕਿੱਥੇ ਬਣਾਉਣਾ?
ਮੈਂ ਕਿਹਾ ਮਾਸੀ ਬਣਾਉਂਦੀ ਕਰਦੀ ਰਹਿੰਦੀ ਹੈਗੀ।
ਇੱਥੇ ਹੀ ਬਣਾਉਣਾ ਗਾ ਹੈ? ਇੱਥੇ ਜੇ ਬਣਾਉਣਾ ਕਿ ਇੱਥੇ ਜੇ ਬਣਾਉਣਾ?
ਹਾਂ, ਇੱਥੇ ਜੀ ਦੇਖ ਲੈ ਜਿੱਥੇ ਤੈਨੂੰ ਲੋਟ ਲੱਗਦਾ ਹੈਗਾ ਬਸ।
ਚੁੱਲ੍ਹਾ ਤਾਂ ਮੈਂ ਬਣਾ ਦਿੰਨੀ ਹੈਗੀ।
ਹਾਂ,
ਹਾਂ, ਮਿੱਟੀ ਵੀ ਲਾ ਦੂੰ, ਮਿੱਟੀ ਲ- ਮੰਗਾ ਲਈ, ਮਿੱਟੀ ਮੰਗਾ ਕੇ ਰੱਖ ਲਈ ਤੇ ਫਿਰ ਮੈਂ ਮਿੱਟੀ ਵੀ ਲਾ ਦੂੰਗੀ।
ਠੀਕ ਆ, ਕੋਈ ਨਾ।
ਹੋਰ ਚਲ ਜਿਹੜਾ ਕੰਮ ਆਉਂਦਾ ਭਾਈ ਉਹਦਾ ਤਾਂ ਜਵਾਬ ਨਹੀਂ ਮੈਂ ਦਿੰਦੀ।
ਹੋਰ ਮੈਂ ਤੇਰਾ ਚੁੱਲ੍ਹਾ ਨਾ, ਮੈਂ ਤੇਰਾ ਚੁੱਲ੍ਹਾ ਮਾਸੀ ਬਣਾਇਆ ਹੋਇਆ ਦੇਖਿਆ ਸੀਗਾ ਤੇ ਮੈਨੂੰ ਤਾਂ ਸੋਹਣਾ ਲੱਗਿਆ ਉਹ। ਮੈਂ ਕਿਹਾ ਮਾਸੀ ਤੋਂ ਬਣਵਾਉਂਗੀ, ਉਹ ਬਹੁਤ ਸੋਹਣੀ ਬਣਾਉਂਦੀ ਹੈਗੀ। ਮੈਂ ਕਿਹਾ
ਜਿਹੜਾ ਕੰਮ ਆਉਂਦਾ ਉਹਦੇ ਵਰਗਾ ਜਵਾਬ ਨਹੀਂ ਕੋਈ, ਜਿਹੜਾ ਆਉਂਦਾ ਹੀ ਨਹੀਂਗਾ ਉਹ ਆਪਾਂ ਕਹਿ ਨਹੀਂ ਸਕਦੇ ਹੈਗੇ, ਹਨਾ।
ਹੂੰ। ਉਹੀ ਤਾਂ ਗੱਲ ਹੈ।
ਹੂੰ।
ਆ ਸਾਫ ਜਿਹੀਆਂ ਇੱਟ ਲੈ ਲਾ ਮਾਸੀ, ਆਹ ਤੇ ਉਹ ਨਹੀਂ ਆ।
ਹੋਰ ਮੈਂ ਬਣਾ ਕੇ ਜਾ ਲਿਆ ਤੀ ਅਸੀਂ ਵੀ।
ਅੱਛਾ।
ਤੇ ਫਿਰ ਹੁਣ ਅੱਗ ਮਚਾ ਲਈਦੀ ਆ ਭਾਈ। ਐਡਾ ਕੁ ਤਾਂ ਬਹੁਤ ਆ ਕਿ ਵੱਡਾ ਹੈ ਕਿ ਵੱਡਾ ਹੋਰ ਬਣਾਉਣਾ ਗਾ?
ਹਾਂ ਬਸ ਠੀਕ ਹੋਊਗਾ, ਐਡਾ ਕੁ ਤਾਂ ਵਾਧੂ ਹੈਗਾ। ਨਾ ਬਸ ਠੀਕ ਹੈ।
ਹੂੰ।
ਐਨੇ ਵੱਡੇ ਤੋਂ ਕੀ ਕਰਾਉਣਾ, ਛੋਟਾ ਹੀ ਵਧੀਆ ਰਹਿੰਦਾ ਚੁੱਲ੍ਹਾ ਤਾਂ।
ਹਾਂ ਹਾਂ। ਆ ਦੇਖ, ਇੱਥੇ ਕੋਈ ਸਰੀਆ ਹੈਗਾ? ਸਰੀਆ ਲਿਆ ਦੇ, ਸਰੀਆ ਧਰ ਦੂੰਗੀ ਆਲੇ ਦੁਆਲੇ ਮਿੱਟੀ ਲਾ ਕੇ, ਥੋੜੀ ਥੋੜੀ ਹੋਰ ਮੂਹਰੇ ਲੱਗ ਜੂਗੀ ਤੇ ਵਧੀਆ ਬਣਾ ਦੂੰਗੀ।
ਹੂੰ। ਹੂੰ। ਪੜਤੀ ਜਿਹੀ ਬਣ ਜੂਗੀ ਮਿੱਟੀ ਦੀ।
ਹਾਂ ਹਾਂ, ਸੋਹਣਾ ਬਣ ਜੂਗਾ। ਤੇ ਮੈਂ ਤਾਂ ਐਂ ਬਣਾ ਦਿੰਦੀ ਹੁੰਦੀ ਆ ਕਿ ਜੇ ਤੈਨੂੰ ਮੋਟਾ ਲੱਗਦਾ ਇਹ ਤਾਂ ਐਂ ਕਰੂੰਗੀ, ਇੱਟਾਂ ਆਹ ਪੜਵਾ ਦੂੰ, ਇੱਟਾਂ ਪਤਲੀਆਂ ਕਰ ਦੂੰ, ਟਾਈਲਾਂ ਜੀਆਂ ਬਣ ਜਾਣਗੀਆਂ।
ਹੂੰ, ਟਾਈਲਾਂ ਜਿਹੀਆਂ ਬਣ ਜਾਣਗੀਆਂ।
ਟਾਈਲਾਂ ਤਾਂ ਹੁਣ ਹਮ, ਕਿੱਥੇ ਮੰਗਾਵੇਂਗੀ ਤੂੰ, ਇਹੀ ਇੱਟਾਂ ਦੀਆਂ ਟਾਈਲਾਂ ਬਣ ਜਾਣਗੀਆਂ, ਬ- ਦੋ ਦੋ ਹੋ ਜਾਣਗੀਆਂ ਪਾੜ ਕੇ ਇਹਨਾਂ ਦੀਆਂ ਦੇਸੀ ਨਾਲ।
ਹੂੰ। ਨਾ ਮਾਸੀ ਠੀਕ ਆ ਮਾਸੀ, ਸਖਤ ਬਣ ਜੂਗਾ ਵਧੀਆ ਹੁਣ ਤਾਂ।
ਹਾਂ, ਮੋਟਾ ਮਿੱਟੀ ਘੱਟ ਲਾ ਦਾਂਗੇ, ਬਾਹਲਾ ਮਟੁੰਨ ਜਿਹਾ ਨਾ ਬਣਾਵਾਂਗੇ, ਹਨਾ।
ਹਾਂ ਉਹੀ ਤਾਂ ਗੱਲ ਹੈਗਾ, ਵਧੀਆ ਐਂ ਬਣ ਜੂਗਾ ਸਖਤ ਜਿਹਾ।
ਵਧੀਆ ਬਣ ਜੂਗਾ। ਹੋਰ ਹਾਂ, ਉਹ 'ਚ ਵਧੀਆ ਹੈਗਾ, ਇੱਟਾਂ ਕਬਾਰ ਜਿਹਾ। ਚੱਲ ਮਿੱਟੀ ਵਿੱਚ ਤਾਂ ਮਾੜੀ ਮਾੜੀ ਐ ਸਾਫ਼ ਕਰ ਦੂੰਗੀ ਐ ਲਾ ਕੇ। ਇੱਥੇ ਸ ਇੱਕ ਤਾਂ ਸਰੀਆ ਹੈਗਾ, ਸਰੀਆ ਲਿਆ ਦੇ।
ਸਰੀਆ ਤਾਂ ਹਾਂ ਹੈਗੇ ਨੇ, ਪਏ ਨੇਗੇ ਸਾਡੇ, ਹਾਂ।
ਐਂ ਕਰੀ ਹੁਣ, ਮਿੱਟੀ ਹੈਗੀ ਆ, ਉਹਨੂੰ ਭਿਉਂ ਲਈ, ਭਿਉਂ ਕੇ ਰੀਣ ਜੀ ਪਾ ਲਈ।
ਹੂੰ।
ਰੀਣ ਵੀ ਤੈਨੂੰ ਮੈਨੂੰ ਹੀ ਲਿਆ ਕੇ ਦੇਣੀ ਪਊਗੀ।
ਹੋਰ ਮਾਸੀ ਮੈਂ ਨੂੰ ਕਿੱਥੇ ਲੈ ਕੇ ਜਾਵਾਂਗੀ, ਤੂੰ ਹੀ ਕਰ ਦੇ ਹੁਣ ਸਾਰਾ ਕੁਝ।
ਚੱਲ ਕਰ ਦੂੰਗੀ।
ਮੈਂ ਹੁਣ ਕੀ ਕਰੂੰਗੀ ਦੱਸ।
ਕੱਲ ਨੂੰ ਜੇ ਮੈਨੂੰ ਕੋਈ ਕੰਮ ਪੈ ਜੇ, ਤੂੰ ਮੈਨੂੰ ਕੋਲ ਜਵਾਬ ਨਾ ਦੇ ਦੀ ਕਿਤੇ।
ਨਹੀਂ ਦਿੰਦੀ, ਲੈ ਤੂੰ ਮੈਨੂੰ ਕਿਵੇਂ ਜਵਾਬ ਦਿੰਦੀ ਆ, ਫਿਰ ਮੈਂ ਤੈਨੂੰ ਕਿਵੇਂ ਦੇਵਾਂਗੀ?
ਹੋਰ ਮੈਂ ਤੈਨੂੰ ਕਦੇ ਕਿਸੇ ਕੰਮ ਨੂੰ ਜਵਾਬ ਦਿੱਤਾ ਗਾ? ਕਦੇ ਕਿਸੇ ਕੰਮ ਨੂੰ ਜਵਾਬ ਨਹੀਂ ਦਿੱਤਾ ਹੈਗਾ।
ਉਹੀ ਤਾਂ ਗੱਲ ਹੈਗੀ।
ਜਿਹੜਾ ਤੂੰ ਕੰਮ ਕਹਿੰਦੀ ਹੈਗੀ ਉਹੀ ਕਰਦੀ ਹੈਗੀ।
ਨਾ ਮਾਸੀ, ਇਹੋ ਜਿਹੀ ਗੱਲ ਛੱਡ ਦੇ ਮਾਸੀ।
ਕਿਤੇ ਕੱਲ ਨੂੰ ਮੈਂ ਕੋਈ ਤੈਨੂੰ ਕੰਮ ਕਹਿ ਦੇਵਾਂ ਤੇ ਤੂੰ ਕਹਿ ਦੇ ਮਾਸੀ ਨਾ ਮੈਥੋਂ ਨਹੀਂ ਐ ਹੁੰਦਾ ਹੈਗਾ, ਜਵਾਬ ਦੇ ਦੇ ਮੈਨੂੰ।
ਨਹੀਂ ਮਾਸੀ, ਨਹੀਂ ਕਹਿੰਦੀ ਕਿ ਤੂੰ ਮੇਰੇ ਜਦੋਂ ਕੰਮ ਆਖੇ ਲੱਗ ਜਾਂਦੀ ਹੈਗੀ, ਦੱਸ ਮੈਂ ਕਦੋਂ ਜਵਾਬ ਦੇਵਾਂਗੀ।
ਚੱਲ ਕੋਈ ਨਾ, ਫਿਰ ਮੈਂ ਹੁਣ ਇਹਨੂੰ ਐ ਉਹ ਪਿਆ ਰਹਿਣ ਦੇਈਂ, ਮੈਂ ਮਿੱਟੀ ਬਣਾ ਲਈ, ਇੱਕ ਸਰੀਆ ਮੰਗਾ ਕੇ ਰੱਖੀ ਇੱਥੇ ਲਾਉਣ ਵਾਸਤੇ ਕਿੱਲ ਜਾ।
ਹੂੰ। ਕੋਈ ਨੀ, ਬਣਾ ਲੂੰਗੀ ਉਹ ਤੇ ਮੈਂ, ਠੀਕ ਆ।
ਹਾਂ, ਤੇ ਫਿਰ ਮੈਂ ਮਿੱਟੀ ਲਾ ਕੇ ਇਹਨੂੰ ਵਧੀਆ ਬਣਾ ਦੂੰਗੀ।
ਚੰਗਾ ਚੱਲ।
ਆਹੋ।
ਕੋਈ ਨਾ।
ਹੂੰ, ਹੁਣ ਮੈਂ ਜਾਨੀ ਆਂਗੀ, ਮੈਂ ਕਿਹਾ ਪਤਾ ਨਹੀਂ ਕੀ ਕਰਨਾ ਗਾ ਨਾਲੇ ਤਾਂ।
ਤੂੰ ਬਸ ਮੇਰਾ ਹੁਣ ਇੱਕ ਅੱਧੇ ਦਿਨ ਚ ਬਣਾ ਦੀ ਚੰਗਾ।
ਮੈਂ ਮੈਨੂੰ ਤਾਂ ਐ ਸੀਗਾ, ਮੈਂ ਕਿਹਾ ਸੂਟ ਨੂੰ ਕਹੀ ਜਾਂਦੀ ਹੈਗੀ, ਚੱਲ ਮੈਂ ਸੂਟ ਫੜਾ ਆਉਣੀ ਹੈਗੀ। ਤੇ ਮੈਂ ਹੁਣ ਫਿਰ
ਫਿਰ ਮਾਸੀ ਹੁਣ ਚੁੱਲ੍ਹਾ ਤਾਂ ਬਣਵਾਉਣਾ ਹੀ ਸੀਗਾ ਹੁਣ, ਮੈਂ ਤਾਂ ਇੱਥੇ ਬਣਵਾਉਂਗੀ ਮਾਸੀ, ਬਣਾ ਦੀ ਚੰਗਾ।
ਚੱਲ ਚੱਲ ਬਣਾ ਤਾਂ ਫਿਰ ਚੱਲ ਇੱਥੇ ਜੇ ਵਧੀਆ ਚੌਂਕੜੀ ਜੀ ਬੰਨ ਦੂੰਗੀ, ਵਧੀਆ ਬਣ ਜੂਗਾ।
ਹਾਂ ਠੀਕ।
ਹੋਰ
ਚੱਲ ਚੰਗਾ ਮਾਸੀ।
ਚੱਲ ਜਾਂਦੀ ਆ ਮੈਂ ਤਾਂ ਫਿਰ, ਬਹਿੰਦੀ ਨਹੀਂ ਹੁਣ ਮੈਂ। ਊਂ ਤਾਂ ਮੈਂ ਘੁੱਟ ਚਾਹ ਦੀ ਪੀਣੀ ਤੀ ਹਨਾ, ਆਪ ਤਾਂ ਇੱਧਰ ਨੂੰ ਹੋ ਗਈ, ਉੱਧਰ ਨੂੰ ਗਈ ਜਾ ਕੇ। ਮੈਂ ਚਾਹ ਦਾ ਨਾਂ ਵੀ ਨਹੀਂ ਲੈਂਦੀ ਹੈਗੀ ਵੀ ਮਾਸੀ ਚਾਹ ਪੀ ਲੈ, ਬਹਿ ਜਾ ਜਾਂ ਨਾ। ਫਰੀ 'ਚ ਕੰਮ ਤਾਂ ਭਾਲ ਲੈਂਦੀ ਆ, ਪਰ ਚਾਹ ਪਾਣੀ ਦਾ ਨਾਂ ਨਹੀਂ ਲੈਂਦੀ। ਚੱਲ ਮਣਾ, ਨਹੀਂ ਲੈਂਦੀ ਨਾ ਲਵੇ। ਲੈ ਹੈ ਨਹੀਂ, ਮੈਂ ਤਾਂ ਪਾਲਾ ਲੱਗੀ ਜਾਂਦਾ ਅੱਜ, ਠੰਡ ਚੜੀ ਜਾਂਦੀ ਹੈਗੀ, ਕੀ ਕਰਾਂ, ਬਾਹਲਾ ਹੀ ਪਾਲਾ ਲੱਗੀ ਜਾਂਦਾ ਗਾ। ਹਾਏ ਹਾਏ, ਨਹੀਂ ਮੈਂ ਮਰ ਜਾ, ਮੈਂ ਤਾਂ ਪਾਲਾ ਲੱਗੀ ਜਾਂਦਾ ਗਾ, ਮੈਂ ਤਾਂ ਕੰਬਲ ਲੈ ਕੇ ਬਿੰਦ ਪੈਣੀ ਆਗੀ। ਹਾਏ ਹਾਏ, ਪਤਾ ਨਹੀਂ ਸਾਰਾ ਦਿਨ ਤੁਰੀ ਫਿਰਦੀ ਆਗੀ, ਥੱਕ ਜਾਂਦੀ ਆਗੀ ਸਾਰਾ ਦਿਨ, ਤਾਂ ਕਰਕੇ ਹੋ ਜਾਂਦਾ ਗਾ। ਉਹ ਕਿਰਨਾਂ ਕੇ ਜਾਂਦੀ ਆ, ਕਿਰਨਾਂ ਕੰਮ ਲਾ ਲੈਂਦੀ ਆ, ਮਾਸੀ ਆਹ ਕੰਮ ਕਰਾ ਜਾ, ਮਾਸੀ ਆਹ ਕੰਮ ਕਰਾ ਜਾ। ਸਾਰਾ ਦਿਨ ਪਤਾ ਨਹੀਂ ਤਾਂ ਭਾਈ ਐਂ ਕੰਮ ਕਰਦੀ ਥੱਕ ਜਾਂਦੀ ਆਗੀ। ਪਹਿਲਾਂ ਘਰੇ ਵੀ ਕਰੀ ਜਾਂਦੀ ਹਾਂ, ਹੌਲੀ ਹੌਲੀ ਕੰਮ ਕਰਦੀ ਘਰੇ ਥੱਕ ਜਾਂਦੀ ਹੈਗੀ। ਫਿਰ ਬਿੰਦੋ ਉੱਥੇ ਵਗ ਜਾਂਦੀ ਹੈਗੀ, ਉਹ ਥ ਕਹਿ ਦਿੰਦੀ ਆ ਮਾਸੀ ਐਂ ਕਰਦੇ ਐਂ ਕਰਦੇ। ਮੱਚੜਾ ਮੈਥੋਂ ਜਵਾਬ ਨਹੀਂ ਦਿੱਤਾ ਜਾਂਦਾ, ਕਰਾਂ ਕੀ? ਇੱਕ ਸੁਭਾਅ ਨਹੀਂ ਹੈਗਾ ਵੀ ਜਵਾਬ ਦੇ ਦਾਂ। ਚਾਹ ਪਾਣੀ ਨੂੰ ਨਹੀਂ ਕਹਿੰਦੀ ਅਗਲੇ ਨੂੰ ਵੀ ਭਾਈ ਚ ਘੁੱਟ ਚਾਹ ਕਰ ਦੇ, ਝੇਪ ਜਿਹੀ ਆਉਂਦੀ ਆ। ਕੀ ਫਾਇਦਾ ਅਗਲੇ ਨੂੰ ਨਹੀਂ ਦੀਂਦਾ ਜਦੋਂ ਹਨਾ ਵੀ ਭਾਈ ਇਹ ਚੱਲ ਮੇਰਾ ਕੰਮ ਕਰਾਉਂਦੀ ਆ, ਮੈਂ ਚਾਹ ਦੀ ਘੁੱਟ ਧਰਦਾ। ਸਾਡੇ ਘਰੇ ਆ ਜਾਂਦੇ ਜੇ ਕਿਰਨਾ, ਮੈਂ ਉਹਦੀ ਕਹਿ ਦਿੰਦੀ ਆ ਕਿਰਨਾ ਜਾ ਬਹਿ ਜਾ, ਨਹੀਂ ਮੈਂ ਚਾਹ ਬਣਾ ਕੇ ਲਿਆਉਣੀ ਆ, ਉਦੋਂ ਹੀ ਬਣਾ ਲਿਆਉਣੀ ਆ। ਹੁਣ ਕਦੇ ਡੁੱਬੜੀ ਨੇ ਨਾਂ ਨਹੀਂ ਦਿੱਤਾ ਹੈਗਾ ਵੀ ਮਾਸੀ ਬਹਿ ਜਾ ਚਾਹ ਪੀ ਕੇ ਜਾਈਂ ਤੂੰ, ਨਾਲੇ ਉਹਦਾ ਕੰਮ ਧੰਦਾ ਕਰਾ ਕੇ ਆਉਣੀ ਆ। ਕੀ ਕਰਾਂ, ਮੈਂ ਤਾਂ ਪਾਲਾ ਚੜੀ ਜਾਂਦਾ, ਮੈਂ ਤਾਂ ਪੈ ਜਾਂਦੀ ਆ ਚੁੱਪ ਕਰਕੇ ਮੂੰਹ ਸਿਰ ਲਵੇਟ ਕੇ। ਹਾਏ ਹਮ।
ਲੈ ਨੀ ਮਾਸੀ ਕੇ ਜਾ ਕੇ ਆਵਾਂ, ਕੀ ਕਰਦੀ ਆ। ਉੱਪਰ ਬੋਲ ਮਾਰੇ, ਉੱਪਰ ਵੀ ਨਹੀਂ ਹੈਗੀ, ਦੱਸੋ ਪਤਾ ਨਹੀਂ ਕਿੱਥੇ ਵੜੀ। ਆਹ ਕੌਣ ਪਿਆ ਕਿ ਮਾਸੀ ਪਈ ਆ? ਲੱਗਦਾ ਤਾਂ ਮਾਸੀ ਪਈ ਹੈਗੀ। ਹਾਂ, ਸ਼ਾਲ ਜਿਹਾ ਤੇ ਇਹਦੀ ਹੈਗਾ। ਇਹ ਕਿਵੇਂ ਪੈ ਗਈ ਦੱਸ ਲੈ। ਹੁਣ ਇੱਕ ਜੀ ਤਾਂ ਕਰਦਾ ਬੁਲਾਵਾਂ, ਇੱਕ ਜੀ ਕਰਦਾ ਨਾ ਬੁਲਾਵਾਂ। ਜੇ ਬੁਲਾਉਂਗੀ ਤਾਂ ਆਖੂਗੀ ਮੇਰਾ ਕੰਮ ਤੇ ਕੰਮ ਧੰਦਾ ਵੀ ਸਾਰਾ ਇਹ ਤਾਂ ਲਈ ਬੈਠੀ ਹੈਗੀ, ਹਲੇ ਝਾੜੂ ਝੂੜੂ ਭਾਂਡੇ ਭੁੰਡੇ ਉਹ ਵੀ ਪਏ ਨੇਗੇ। ਇਹ ਤਾਂ ਮੈਨੂੰ ਕਹਿ ਦੂਗੀ, ਆਖੂਗੀ ਤੂੰ ਮੇਰਾ ਕਰ ਜਾ। ਚੱਲ ਐਂ ਕਰ, ਅੱਜ ਹੁਣ ਤਾਂ ਬੁਲਾਉਣੀ ਨਹੀਂ ਹੈਗੀ, ਤਾਂ ਸਾਈ ਮੁੜ ਜੰਨੀ ਆ, ਪਈ ਰਹਿਣ ਦੇ ਇਹਨੂੰ। ਹੋਰ ਕੀ, ਫਿਰ ਮੈਨੂੰ ਕੰਮ ਨੂੰ ਕਹੂਗੀ। ਮੈਂ ਤਾਂ ਆਪਦੇ ਨਹੀਂ ਹੁੰਦਾ ਹੈਗਾ, ਇਹਦਾ ਕਿੱਥੋਂ ਕਰ ਜੂੰਗੀ ਦੱਸ। ਮੈਥੋਂ ਨਹੀਂ ਹੁੰਦਾ ਹੈਗਾ ਕਿਸੇ ਦਾ, ਮੈਂ ਤਾਂ ਜਾਣੀ ਹੈਗੀ, ਫੇਰ ਆ ਜਾਊਂਗੀ ਗੇੜਾ ਦੇ ਕੇ। ਹੁਣ ਪਈ ਰਹਿਣ ਦੇ ਨੂੰ, ਇਹਨੂੰ ਕਿਹੜਾ ਪਤਾ ਲੱਗਣਾ ਵੀ ਆਈ ਸੀਗੀ। ਲੈ ਨੀ ਮਾਸੀ ਨੂੰ ਦੇਖ ਕੇ ਆਵਾਂ, ਉੱਠ ਖੜੀ ਕਿ ਨਾ। ਹਮ, ਕਿਹੜਾ ਦਿਨ ਰਹਿ ਗਿਆ ਹੁਣ ਦੱਸ ਕੰਮਾਂ ਨੂੰ। ਆਹ ਪਈ ਹੈਗੀ ਲੈ, ਹਲੇ ਵੀ ਇਹ ਤਾਂ ਆਹ ਪਈ ਹੈਗੀ। ਮੈਂ ਤਾਂ ਡਿੱਗ ਡਿੱਗ ਕੇ ਇਹਦੇ ਸਹਾਰੇ ਤੇ ਰਹਿ ਗਈ ਹੁੰਦੀ, ਮੈਂ ਤਾਂ ਇੱਕ ਦੋ ਤਾਂ ਆਪ ਹੀ ਧੋ ਲੈਂਦੀ ਦੱਸ। ਸਾਰਾ ਦਿਨ ਵੀ ਗਿਆ ਹੁਣ, ਢਾਈ ਤਿੰਨ ਤਿੰਨ ਵੱਜਣ ਵਾਲੇ ਆ ਲੈ। ਹੁਣ ਕਿਹੜੇ ਸੁੱਕਣਗੇ ਦੱਸ ਕੱਪੜੇ ਉੱਥੇ। ਚੱਲ ਨੀ ਜਾ, ਮੈਂ ਤਾਂ ਸੁੱਤੀ ਪਈ ਹੈਗੀ ਹਲੇ ਮਾਸੀ ਤਾਂ ਹੋਰ।
ਆਹ ਕੌਣ ਆ ਗਾ? ਆਹ ਕੌਣ ਮੁੜੀ ਜਾਂਦੇ? ਕਿਰਨਾ ਤੂੰ?
ਹਾਂ ਮਾਸੀ, ਤੈਨੂੰ ਕੀ ਹੋ ਗਿਆ?
ਮੈਂ ਆਖਿਆ, ਮੈਂ ਕਿਹਾ ਪਤਾ ਨੀ ਕੌਣ ਬੋਲੀ ਜਾਂਦੇ ਆਗੇ।
ਤੂੰ ਕਿਵੇਂ ਡਿੱਗੀ ਜੇ ਪਈ ਹੈਗੀ ਐ?
ਹਾਂ, ਨਹੀਂ ਮੈਂ ਤਾਂ ਬੁਖਾਰ ਬਾਹਲਾ ਚੜਿਆ ਪਿਆ ਗਾ।
ਤੈਨੂੰ ਹੈ?
ਹੋਰ।
ਮੈਂ ਕਿਹਾ ਤੂੰ ਹੀ ਸੁੱਤੀ ਪਈ ਹੈਗੀ, ਮੈਂ ਕਿਹਾ।
ਉਹ ਸੌਣ ਵਾਲੇ ਦਿਨ ਹੈਗੇ ਨੇ ਕਿਤੇ? ਹਾਏ ਹਾਏ,
ਨਹੀਂ ਬੰਦਾ ਠੰਡ ਹੈਗੀ, ਚੱਲ ਸੌ ਜਾਂਦਾ ਹੈਗਾ ਬੰਦਾ ਕੰਬਲ ਲੈ ਕੇ। ਹੋਰ ਹੁਣ
ਠੰਡ ਕੰਮ ਤਾਂ ਮੇਰੇ ਲੋਟ ਨਹੀਂ ਆਉਂਦੇ। ਹਾਏ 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 ਹਾਏ, ਨੀ ਮੈਨੂੰ ਤਾਂ ਪਾਲਾ ਲੱਗੀ ਜਾਂਦਾ ਗਾ। ਹੈ ਟਾਈਮ ਪਤਾ ਨਹੀਂ ਕਿੰਨਾ ਕੁ ਹੋ ਗਿਆ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਹੈਗਾ। ਹਾਏ ਹਾਏ,
ਟਾਈਮ ਤਾਂ ਹੁਣ ਤਿੰਨ ਵੱਜਣ ਵਾਲੇ ਆ ਗਏ ਮਾਸੀ ਟਾਈਮ ਦਾ।
ਇੰਨਾ।